ਫਤਿਹ ਜੀ ਸਾਰਿਆਂ ਨੂੰ, ਕੀ ਹਾਲ ਜੇ, ਕਿੱਦਾਂ, ਠੀਕ ਠਾਕ? ਬਾਬੇ ਆਪਾਂ ਜੋਰਜੀਆ ਆਏ ਹੋਏ ਆ। ਮੈਂ ਇੱਕ ਪਹਿਲੋਂ ਵੀਡੀਓ ਪਾਈ ਵੀ Gurdwara Sahib ਜੋਰਜੀਆ, ਤੇ ਅੱਜ ਆਪਾਂ ਰਾਤ ਦੇ ਟਾਈਮ ਆਏ ਆ, ਸ਼ਾਮਾਂ ਦੇ ਪੰਜ ਵਜੇ ਮੈਂ ਇੱਥੇ ਪਹੁੰਚ ਗਿਆ ਸੀ। ਤੇ ਪਿੱਛੇ ਗੁਰੂ ਘਰ ਆ, Gurdwara Sahib ਆ। ਬਹੁਤ ਵੀਰ ਇਤਰਾਜ਼ ਕਰਦੇ, ਕਹਿੰਦੇ Gurdwara Sahib ਕਿਹਾ ਕਰੋ। ਮੈਂ ਚਲੋ ਠੀਕ ਆ ਜੀ। ਤੇ ਆਹ ਗੇਟ ਆ ਇੱਧਰ ਪਿੱਛੇ ਨਿਸ਼ਾਨ ਸਾਹਿਬ, ਤੇ ਆਹ ਆਪਣੀ ਗੱਡੀ ਲੱਗੀ ਹੋਈ ਆ। ਤੇ ਹੁਣ ਆਪਾਂ Gurdwara Sahib ਪ੍ਰਸ਼ਾਦਾ ਪਾਣੀ, ਚਾਹ ਮੈਂ ਪੀ ਲਈ ਆ ਤੇ ਰਹਿਰਾਸ ਦਾ ਪਾਠ ਚੱਲਦਾ ਪਿਆ ਵਾ। ਤੇ ਸਮਾਪਤੀ ਤੋਂ ਬਾਅਦ ਹੁਣ ਪ੍ਰਸ਼ਾਦੇ ਪਾਣੀ ਦੀ ਸੇਵਾ ਚੱਲੂਗੀ। ਪ੍ਰਸ਼ਾਦੇ ਪਾਣੀ ਤੋਂ ਬਾਅਦ ਫਿਰ ਸੋਵਾਂਗੇ, ਜਾਂ ਤੇ ਗੱਡੀ 'ਚ ਹੀ ਸੋ ਜਾਣਾ ਤੇ ਜਾਂ ਫਿਰ ਅੰਦਰ ਜੇ ਜਗ੍ਹਾ ਹੋਈ ਤੇ ਅੰਦਰ ਸੋ ਜਾਂਗੇ ਆਪਾਂ। ਤੇ ਮੈਂ ਜ਼ਿਆਦਾਤਰ ਮੈਂ ਕਹਿ ਰਿਹਾ ਵੀ ਚੱਲ ਗੱਡੀ 'ਚ ਹੀ ਸੋ ਜਾਂਗੇ, ਬਾਕੀ ਦੇਖਾਂਗੇ ਅੰਦਰ ਕੀ ਮਾਹੌਲ ਚਾਲ ਹੁੰਦਾ ਵਾ। ਫਿਲਹਾਲ ਆਪਾਂ ਇੱਥੇ ਪਹੁੰਚੇ ਹੋਏ ਆ Gurdwara Sahib. ਮੈਂ ਕਹਿੰਦਾ ਇਹ ਤੋਂ ਉੱਤੇ ਕੁਝ ਨਹੀਂ ਬਾਬਿਓ, ਕੁਝ ਨਹੀਂ। ਆ ਇਹ ਨਾ ਇੱਧਰੋਂ Gurdwara Sahib ਦੇ ਐਂਟਰੈਂਸ ਆ, ਠੀਕ ਆ। ਉਹ ਨਿਸ਼ਾਨ ਸਾਹਿਬ ਆ, ਆ ਨਿਸ਼ਾਨ ਸਾਹਿਬ ਇੱਥੇ, ਤੇ ਆ ਆਪਣਾ ਟਰੱਕ ਲੱਗਾ ਹੋਇਆ ਵਾ। ਤੇ ਇੱਧਰ ਆ ਪਾਰਕਿੰਗ, ਜੇ ਟਰੱਕ ਲਾਉਣਾ ਇੱਥੋਂ ਸਿੱਧਾ ਵੀ ਲੱਗ ਸਕਦਾ ਐ ਕਰਕੇ, ਤੇ ਸਿੱਧਾ ਪਾਰਕ ਕਰ ਸਕਦੇ, ਜ਼ਰੂਰੀ ਨਹੀਂ ਇੱਥੇ ਲਾਉਣਾ। ਹੁਣ ਚਲੋ ਇੱਥੇ ਪਾਰਕਿੰਗ ਜਗ੍ਹਾ ਹੈ ਨਹੀਂ ਆ, ਤੇ ਆਪਾਂ ਇੱਥੇ ਲਾਤਾ, ਇਹ ਇੱਥੇ ਲਾਤਾ। ਇੱਥੇ ਆਪਾਂ ਲਾ ਸਕਦੇ ਆ, ਥੋੜੀ ਜਿਹੀ ਕੱਚੀ ਆ ਪਰ ਬਚਾਅ ਹੋ ਜਾਂਦਾ। ਤੇ ਆਹ ਐਂਟਰੈਂਸ ਆ ਇੱਧਰੋਂ, ਇੱਥੇ ਐਂਟਰੈਂਸ ਆ ਜਾਂਦੀ ਆ। ਹਾਂ ਬੋਲੋ ਬੋਲੋ। ਪੈਰ ਧੋਣ ਨੂੰ ਬਣਿਆ ਹੋਇਆ। ਆਪਣੇ ਵੀ ਉੱਥੇ ਨਾ ਗੁਰਦੁਆਰਿਆਂ 'ਚ ਚਾਹੀਦਾ ਇਦਾਂ ਦਾ ਸਿਸਟਮ ਜਿਹਾ ਲੱਗਣਾ। ਆਪਾਂ ਦੂਜਾ ਬਣਾ ਦਿੰਦੇ ਇੱਦਾਂ ਵਾਧੂ ਪਾਣੀ ਜਿਹੜਾ। ਤੇ ਆਹ ਐਂਟਰੀ ਇੱਧਰੋਂ। ਇੱਥੇ ਜਿੱਦਾਂ ਆਪਾਂ ਹੱਥ ਧੋਣੇ ਹੋਣ ਧੋ ਸਕਦੇ ਆ। ਉਧਰ ਕਿਚਨ ਆ। ਤੇ ਇੱਧਰ ਜਿਹੜੇ ਕਮਰੇ ਆ। ਤੇ ਆਹ Gurdwara Sahib ਜਿੱਥੇ ਆਪਣਾ ਪ੍ਰਕਾਸ਼ ਆ। ਇੱਧਰੋਂ ਆਹ ਦਿੱਖ ਬਣ ਜਾਂਦੀ। ਆ ਜੀ ਇੱਧਰ ਆਫਿਸ ਵੀ ਆ ਤੇ ਆ ਛੋਟੀ ਜਿਹੀ ਲਾਇਬ੍ਰੇਰੀ ਆ, ਜਿੱਦਾਂ ਕਿਤਾਬਾਂ ਕਤੂਬਾਂ ਕਿਸੇ ਨੇ ਲੈਣੀਆਂ ਹੋਣ ਤਾਂ ਉਹ ਮਿਲ ਜਾਂਦੀਆਂ ਇੱਥੋਂ।
ਆ ਜੀ Gurdwara Sahib ਦੀ ਕਿਚਨ ਆ, ਬਰਤਨ ਵਗੈਰਾ ਇੱਥੇ ਜਿੱਦਾਂ ਸਾਫ ਸਫਾਈ ਚੱਲਦੀ ਆ। ਪ੍ਰਸ਼ਾਦਾ ਪਾਣੀ ਆਪਾਂ ਛਕ ਲਿਆ, ਪ੍ਰਸ਼ਾਦੇ ਪਏ ਆ। ਤੇ ਇੱਧਰ ਆ ਲੰਗਰ ਵਾਲਾ ਬਹਿ ਕੇ ਜਿੱਦਾਂ ਹਨਾ ਪ੍ਰਸ਼ਾਦਾ ਪਾਣੀ ਛਕਣਾ ਹੋਵੇ। ਆਹ ਐਂਟਰੀ, ਇੱਕ ਉਧਰੋਂ ਦੀ ਐਂਟਰੀ ਆ, ਇੱਕ ਆਹ ਐਂਟਰੀ ਆ। ਮਤਲਬ ਉਧਰੋਂ ਸੰਗਤ ਜਿਹੜੀ ਫਿਰ ਇੱਧਰ ਨੂੰ ਆ ਜਾਂਦੀ ਆ। ਤੇ ਆਹ ਫਰਿੱਜ ਆ ਗੁਰੂ ਘਰ ਦੀ। ਤੇ ਆਹ ਆਪਣਾ ਕਾਹਵਾ ਬਣਦਾ ਪਿਆ ਕਿਉਂਕਿ ਗਲਾ ਠੀਕ ਨਹੀਂ, ਕੱਲ੍ਹ ਪਰਸੋਂ ਦੇ ਬਹੁਤ ਪ੍ਰੋਬਲਮ ਚੱਲਣ ਡਈ। ਤੇ ਕਾਹਵਾ ਵਾ ਆਪਣਾ, ਬੜੀ ਪਿਆਰੀ ਚੀਜ਼ ਆ। ਆਹ ਐਂਟਰੀ ਉਧਰੋਂ ਆਪ ਬਾਹਰ ਚਲ ਜਾਂਦੇ ਆਪਾਂ। ਤੇ ਇੱਥੇ ਹੀ ਪ੍ਰਸ਼ਾਦਾ ਪਾਣੀ ਜਿਹੜਾ ਪਕਾ ਕੇ ਤੇ ਛਕ ਲਿਆ ਆਪਣੇ ਸਾਰਿਆਂ ਨੇ। ਭਾਂਡੇ ਭੁੰਡੇ ਜਿਹੜੇ ਬਰਤਨ ਜਿਹੜੇ ਆਪਾਂ ਸਾਫ਼ ਕਰ ਲਏ ਆ। ਐਵੇਂ ਇੱਦਾਂ ਦੀ ਦੁੱਖ ਆ। ਹੁਣ ਕਰਕੇ ਇਹਨਾਂ ਨੂੰ ਸਾਰਾ ਬੰਦ ਕਰਤਾ ਗੁਰੂ ਘਰ ਆਪਣਾ ਨਾ। ਸਵੇਰੇ ਸਾਢੇ ਛੇ ਵਜੇ ਪ੍ਰਕਾਸ਼ ਹੋਊਗਾ। ਤੇ ਆਹ ਬਾਹਰ ਦੀ ਐਂਟਰੀ ਇੱਦਾਂ ਕਰਕੇ ਇੱਥੋਂ। ਤੇ ਆਪਾਂ ਨਾ ਗੱਡੀ 'ਚ ਹੀ ਸੌਣਾ ਅੱਜ, ਗੱਡੀ 'ਚ। ਉੱਧਰ ਅੰਦਰ ਵੀ ਜਗ੍ਹਾ ਹੈਗੀ ਪਰ ਹਨਾ ਥੋੜ੍ਹਾ ਇਹ ਹੋ ਜਾਂਦਾ ਵੀ ਡਿਸਟਰਬ ਕਾਹਤੋਂ ਕਰਨਾ। ਮੈਂ ਕਾਹਵਾ ਬਣਾਇਆ ਵਾ ਤੇ ਕਾਹਵਾ ਬਣਾ ਕੇ ਤੇ ਮੈਂ ਉਹਦੇ ਵਿੱਚ ਪਾ ਦੂੰਗਾ। ਮੇਰੀ ਬੋਤਲ ਜਿਹੜੀ ਉਹ ਗੱਡੀ 'ਚ ਪਈ ਆ, ਮੈਂ ਗੱਡੀ 'ਚ ਚੱਕਦਾ ਬੋਤਲ। ਬਾਕੀ ਅੰਮ੍ਰਿਤ ਵੇਲੇ ਮਿਲਾਂਗੇ, ਇੱਥੇ ਐਂਡ ਕਰਦੇ ਹਾਂ ਆਪਾਂ। ਗੁੱਡ ਮਾਰਨਿੰਗ ਜੀ। ਆ ਜੀ ਅੰਮ੍ਰਿਤ ਵੇਲਾ, ਇਸ਼ਨਾਨ ਪਾਣੀ ਕਰਨ ਲੱਗੇ ਆ ਤੇ ਫਿਰ ਅੰਦਰ ਬਵਾਂਗੇ ਤੇ ਚਾਹ ਪਾਣੀ ਪੀ ਕੇ ਨਿਕਲ ਜਾਣਾ ਆਪਾਂ। Gurdwara Sahib ਖੁੱਲ ਚੁੱਕਿਆ, ਮਤਲਬ ਚਾਰ ਪੰਜ ਨਹੀਂ, ਸਾਢੇ ਕੁ ਛੇ ਵਜੇ, ਸਾਢੇ ਕੁ ਛੇ ਵਜੇ ਆ। ਆਪਾਂ ਇਸ਼ਨਾਨ ਪਾਣੀ ਕਰਕੇ ਤੇ ਤਿਆਰ ਹੋ ਗਏ, ਪਰਨਾ ਪੁਰਨਾ ਬੰਨ੍ਹ ਲਿਆ ਇੱਥੇ। ਤੇ ਅੱਜ ਦਰਬਾਰ ਅੰਦਰ ਜਾਣ ਵਾਸਤੇ ਤੇ ਉਹ ਹੁਕਮਨਾਮਾ ਉੱਥੇ ਲਿਖਿਆ ਹੋਇਆ। ਪਹਿਲਾਂ ਹੁਕਮਨਾਮਾ ਪੜ੍ਹਾਂਗੇ ਤੇ ਫਿਰ ਅੰਦਰ ਜਾਵਾਂਗੇ। ਅੱਜ ਦਾ ਹੁਕਮਨਾਮਾ ਵਾ ਜੀ।
ਅਗਮ ਅਗਾਧ ਤੇਰਾ ਪਾਰ। ਜੋ ਤੁਧ ਸੇਵੈ ਤਿਨ ਭਉ ਦੁਖ ਨਾਹੀ, ਗੁਰ ਪ੍ਰਸਾਦ ਨਾਨਕ ਗੁਣ ਗਾਹੇ।
ਆ ਮਾਰਨਿੰਗ ਦਾ ਟਾਈਮ ਆ ਜੀ, ਰਸੋਈ ਗੁਰੂ ਘਰ ਦੀ, ਤੇ ਚਾਹ ਬਣਾਵਾਂਗੇ ਕਿਉਂਕਿ ਇੰਨਾ ਕੁ ਥੋੜ੍ਹਾ ਜਿਹਾ ਹੋ ਜਾਂਦਾ ਜਿੱਦਾਂ ਨਾ ਜਾਣਨ ਲੱਗ ਪਏ ਆ ਤੇ ਆਪੇ ਚਾਹ ਚੂਹ ਬਣਾ ਲਈਦੀ ਆ। ਬਾਕੀ ਉੱਥੇ ਪਾਠ ਕਰਦੇ ਪਏ ਆ ਤੇ ਮੈਂ ਕਿਹਾ ਮੈਂ ਛੇਤੀ ਨਿਕਲਣਾ ਵਾ ਸਵੇਰੇ ਤੇ ਮੇਰੇ ਕੋਲ ਅੱਧਾ ਪੌਣਾ ਘੰਟਾ ਹੀ ਆ ਤੇ ਮੈਂ ਚਾਹ ਬਣਾ ਕੇ ਪੀ ਲਈ। ਫਿਰ ਪਹਿਲੋਂ ਕਾਹਵਾ ਜਿਹਾ ਪੀਤਾ, ਫਿਰ ਆਹ ਗੁੜ ਵਾਲੀ ਚਾਹ ਪੀਤੀ ਆਪਾਂ।
ਤੇ ਉਹ ਗੁੜ ਆ ਤੇ ਆ ਚਾਹ ਵਾ ਜੀ, ਤੇ ਬਾਕੀ ਵੱਧ ਬਣਾ ਕੇ ਉੱਥੇ ਰੱਖਤੀ। ਬਾਬੇ ਹੁਣੀ ਪਾਠ ਕਰਦੇ ਤੇ ਮੈਂ ਫਿਰ ਇਦਾਂ ਹੀ ਨਿਕਲ ਜਾਣਾ। ਚਾਹ ਪਾਣੀ ਪੀ ਕੇ ਨਹਾਈ ਧੋਈ ਕੀਤੀ ਆ, ਸਾਰਾ ਕੁਝ ਦਰਸ਼ਨ ਇਸ਼ਨਾਰੇ ਵੀ ਕਰ ਲਏ, ਰੋਟੀਆਂ ਫੜ ਲਈਆਂ ਆਪਾਂ ਤੇ ਗੱਡੀ ਨੂੰ ਮਾਰਾਂਗੇ ਸਲਫ ਤੇ ਹੁਣ ਨਿਕਲਾਂਗੇ। ਤੇ ਆਹ ਹੁਣ ਵਿਊ ਇੱਥੇ ਦਾ, ਰਾਤੀ ਤੁਹਾਨੂੰ ਵਿਊ ਦਿਖਾਇਆ ਹੈ। ਆਹ ਪਾਰਕਿੰਗ ਆ, ਪਰ ਇੱਕ ਰਿਕੁਐਸਟ ਆਈ ਹੈ ਜਿੱਦਾਂ ਨਾ ਕਹਿੰਦੇ ਵੀ ਇੱਕ ਤੇ ਲੋਡ ਗੱਡੀ ਨਾ ਲਿਆਓ, ਖਾਲੀ ਲੈ ਕੇ ਆਓ, ਤੇ ਦੂਜੀ ਗੱਲ ਆ ਵੀ ਅੱਠ ਵਜੇ ਤੋਂ ਪਹਿਲੋਂ ਆ ਜਾਓ, ਬਾਅਦ ਚ ਕਹਿੰਦੇ ਵੀ ਬੰਦ ਹੋ ਜਾਂਦਾ ਗੁਰਦੁਆਰਾ ਸਾਹਿਬ, ਅੰਦਰ ਦਰਵਾਜ਼ੇ ਬੰਦ ਹੁੰਦੇ ਆ। ਸੋ ਇੰਨੀ ਕੁ ਬੇਨਤੀ ਉਹਨਾਂ ਕੀਤੀ। ਇੱਥੇ ਲੱਗ ਜਾਂਦੀ ਬੈਕ ਗੱਡੀ।
Then take the first right.